ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਤੋਂ ਬਾਤ ਕਰਦੇ ਹਾਂ। ਸਾਡਾ ਚੜ੍ਹਦੀ ਕਲਾ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ਸਰਕਾਰ ਨੇ ਅੱਜ ਕੱਲ੍ਹ ਜੋ ਕਿ ਐਲਾਨ ਕੀਤਾ ਕਿ ਉਹ ਹਰ ਇੱਕ ਲੋਕ ਜੋ ਬੇਰੁਜ਼ਗਾਰ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜੋ ਕਿ ਨੌਕਰੀ ਦਿੱਤੀ ਜਾਵੇ, ਤਾਂ ਕਿ ਉਹਨਾਂ ਦਾ ਗੁਜ਼ਾਰਾ ਪਰਿਵਾਰ ਵਿੱਚ ਸਹੀ ਢੰਗ ਨਾਲ ਹੋ ਸਕੇ। ਅਤੇ ਸਾਨੂੰ ਹਮੇਸ਼ਾ ਚਾਹੀਦਾ ਹੈ ਕਿ ਇਹ ਅੱਜ ਕੱਲ੍ਹ ਜੋ ਕਿ ਲੋਕ ਵਿਹਲੇ ਸੀ, ਉਹਨਾਂ ਕੋਈ ਕੰਮ ਕਾਰ ਨਹੀਂ ਸੀ, ਉਹ ਹਮੇਸ਼ਾ ਇਹ ਸੋਚਦੇ ਰਹਿੰਦੇ ਸੀ ਕਿ ਉਹਨਾਂ ਦਾ ਗੁਜ਼ਾਰਾ ਕਿਵੇਂ ਹੋਵੇਗਾ। ਅਤੇ ਸਰਕਾਰ ਨੇ ਸਮੇਂ ਦੀ ਬਣਾਈ ਸੂਚੀ ਨੌਕਰੀਆਂ ਕੱਢੀਆਂ, ਜਿਵੇਂ ਕੋਈ ਸਿਲਾਈ ਮਸ਼ੀਨ ਦੀ ਨੌਕਰੀ, ਕੋਈ ਕੰਮ ਕਰਨ ਵਾਲੀ ਨੌਕਰੀ ਅਤੇ ਟੀਚਰਸ ਜਾਂ ਕੋਈ ਹੋਰ ਭਰਤੀ ਕੱਢੀ। ਸੋ ਇਹਦੀਆਂ ਜੋ ਕਿ ਭਰਤੀਆਂ ਸਰਕਾਰ ਵੱਲੋਂ ਕੱਢੀਆਂ ਗਈਆਂ ਅੱਜ, ਜੋ ਕਿ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਿ ਜੋ ਲੋਕ ਵਿਹਲੇ ਸੀ, ਉਹ ਲਗਭਗ ਹੁਣ ਜੋ ਕਿ ਵਧੀਆ ਗੁਜ਼ਾਰਾ ਕਰ ਸਕਣਗੇ। ਅਤੇ ਜਿਨ੍ਹਾਂ ਨੇ ਅੱਜ ਕੱਲ੍ਹ ਸੋਚਿਆ ਕਿ ਉਹ ਉਹਨਾਂ ਨੂੰ ਸਰਕਾਰ ਨੌਕਰੀ ਨਹੀਂ ਦੇ ਸਕਦੀ, ਉਹ ਵੀ ਜੋ ਕਿ ਕੰਮ 'ਤੇ ਜਾਣ ਲੱਗ ਜਾਣ, ਤਾਂ ਕਿ ਦੇਸ਼ ਦਾ ਵਿਕਾਸ ਵਧੀਆ ਹੋ ਸਕੇ। ਅੱਜ ਕੱਲ੍ਹ ਦੇਸ਼ ਕਿ ਉਹ ਵਿਕਾਸ ਵਿੱਚ ਰੁਕਾਵਟ ਬਣਨ ਜਾ ਰਿਹਾ ਸੀ, ਉਹ ਲਗਭਗ ਹੁਣ ਅਸੀਂ ਫਿਰ ਤੋਂ ਉੱਚਾ ਉਠਾਈਏ ਦੇਸ਼ ਨੂੰ, ਆਪਣੇ ਭਾਰਤ ਨੂੰ, ਤਾਂ ਕਿ ਸਮਾਜ ਦਾ ਜੋ ਕਿ ਚੰਗਾ ਵਿਕਾਸ ਹੋਵੇ। ਸਾਡੇ ਜੋ ਕਿ ਸਮਾਜ ਵਿੱਚ ਅਨੇਕਾਂ ਗਰੀਬ ਲੋਕ ਨੇ, ਉਹਨਾਂ ਦੀ ਜੋ ਕਿ ਭੁੱਖਮਰੀ ਜੋ ਕਿ ਹਾਲਤ ਹੈ ਦੂਰ ਹੋ ਸਕੇ ਅਤੇ ਇਸ ਨਾਲ ਜੋ ਕਿ ਸਾਡੇ ਕੰਮ ਕਾਰ ਵਿੱਚ ਵਾਧਾ ਹੋਵੇਗਾ ਅਤੇ ਸਾਨੂੰ ਜੋ ਕਿ ਦਿਨ ਦਿਨ ਸਾਡੀ ਕਮਾਈ ਹੈ ਸਾਡੀ, ਉਹ ਹਮੇਸ਼ਾ ਵੱਧਦੀ ਜਾਵੇਗੀ। ਅਤੇ ਬਾਕੀ ਕਰਦੇ ਰਹਾਂਗੇ ਅਪਡੇਟ ਕੋਈ ਨਵੀਂ ਨਵੀਂ। ਹੁਣ ਜੇਕਰ ਆਉਂਦੀ ਹੋਈ ਰਹੀ ਤਾਂ ਤੇ ਹੁਣ ਇਜਾਜ਼ਤ ਦਿਓ, ਧੰਨਵਾਦ ਜੀ।